ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਮੁਸਲਿਮ ਭਾਈਚਾਰਾ ਨੂੰ ਮੇਰੇ ਵੱਲੋਂ ਅਸਲਾਮ ਅਲੈਕੁਮ। ਇੱਕ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਚੰਗੀ ਚੀਜ਼ ਦਿਖਾ ਰਹੇ ਹਾਂ। ਬਹੁਤ ਹੀ ਮੁਸਲਿਮ ਭਾਈਚਾਰਾ ਲਈ ਬਹੁਤ ਹੀ ਅਹਿਮ ਗੱਲ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਪਿੰਡ ਬਰਾਸ ਦੇ ਵਿੱਚ, ਸਰਹਿੰਦ ਤੋਂ 20 ਕਿਲੋਮੀਟਰ ਹੈ ਜੀ ਇਹ ਪਿੰਡ। ਇੱਥੇ ਨਬੀਆਂ ਦੀਆਂ ਕਬਰਾਂ ਨੇ ਜੀ। ਪਿੰਡ ਬਰਾਸ ਦੇ ਵਿੱਚ ਕੁੱਲ 12 ਕਬਰਾਂ ਨੇ ਜੀ ਇੱਥੇ ਨਬੀਆਂ ਦੀਆਂ, ਪੁਰਾਣੀਆਂ ਕਬਰਾਂ ਨੇ। ਇਹ ਕਬਰਾਂ ਨੂੰ 5000 ਸਾਲ ਹੋ ਚੁੱਕੇ ਨੇ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਮੁਸਲਿਮ ਭਾਈਚਾਰਾ ਦਾ ਤਾਂ ਇੱਥੇ ਘਰ ਇੱਕ ਵੀ ਨਹੀਂ ਹੈਗਾ ਜੀ, ਤੇ ਜ਼ਿਮੀਂਦਾਰ ਭਾਈ ਸਪੋਰਟ ਕਰਦੇ ਆ ਜੀ। ਇੱਥੇ ਮਦਰਸਾ ਵੀ ਬਣਿਆ ਹੋਇਆ ਹੈਗਾ, ਮਦਰਸਾ ਕਾਇਮ ਹੈ ਤੇ ਬਹੁਤ ਵਧੀਆ ਸਪੋਰਟ ਕਰਦੇ ਆ ਜੀ ਪਿੰਡ ਵਾਲੇ। ਜਿਹੜੇ ਮੁਸਲਿਮ ਭਾਈਚਾਰਾ ਨੇ ਜੀ ਆਪਣੇ, ਜਿੰਨੇ ਵੀ ਇੰਡੀਆ ਦੇ ਵਿੱਚ ਵੱਸਦੇ ਨੇ, ਉਹ ਇੱਥੇ ਨਾ ਜ਼ਰੂਰ ਆ ਕੇ ਜਾਇਓ। ਆਪਣੇ ਨਬੀਆਂ ਦੀਆਂ ਕਬਰਾਂ ਨੇ, ਆਪਣੇ ਆਖਰੀ ਨਬੀ ਮੁਹੰਮਦ ਸਾਹਿਬ ਤੋਂ ਪਹਿਲਾਂ ਦੀਆਂ ਕਬਰਾਂ ਨੇ ਜੀ ਇਹ। ਉਹਨਾਂ ਨੂੰ ਪਤਾ ਕਿਵੇਂ ਲੱਗਿਆ ਵੀ ਨਬੀਆਂ ਦੀਆਂ ਕਬਰਾਂ ਨੇ? ਮੀਂਹ ਪੈਣ ਨਾਲ ਨਾ ਕਈ ਵਾਰੀ ਕਬਰ ਥੱਲੇ ਬਹਿ ਜਾਂਦੀ ਹੈ ਜੀ। ਉਹ ਖੱਡਾ ਜਿਹਾ ਪੈ ਰਿਹਾ ਸੀਗਾ, ਕਬਰ ਵਿੱਚੋਂ ਦਿਖ ਰਹੀ, ਕਬਰ ਦੇ ਵਿੱਚ ਪੂਰਾ ਚਾਨਣ ਸੀਗਾ ਜੀ। ਕਬਰ ਦੇ ਵਿੱਚੋਂ ਪੂਰੀ ਖੁਸ਼ਬੂ ਆਉਂਦੀ ਸੀ। ਮਿਸਤਰੀ ਸਾਹਿਬ ਜਦੋਂ ਬੰਦ ਕਰਦਾ ਸੀ ਨਾ, ਉੱਥੇ ਹੀ ਬੇਹੋਸ਼ ਹੋ ਗਿਆ ਜੀ। ਮਿਸਤਰੀ ਸਾਹਿਬ ਦੇ ਹੱਥਾਂ ਦੇ ਵਿੱਚੋਂ ਹਫ਼ਤਾ ਖੁਸ਼ਬੂ ਨਹੀਂ ਗਈ ਸੀਗੀ ਜੀ। ਮੁਸਲਿਮ ਭਾਈਚਾਰਾ ਨੂੰ ਵੱਧ ਤੋਂ ਵੱਧ ਬੇਨਤੀ ਹੈ ਜੀ ਵੀ ਇੱਥੇ ਜ਼ਰੂਰ ਆ ਕੇ ਜਾਇਓ। ਜਿੰਨੇ ਵੀ ਇੰਡੀਆ ਦੇ ਵਿੱਚ ਵੱਸਦੇ ਆ ਜੀ ਮੁਸਲਮਾਨ ਭਾਈ, ਇੱਥੇ ਨਾ ਇੱਕ ਵਾਰੀ ਜ਼ਰੂਰ ਆ ਕੇ ਜਾਇਓ। ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁ।